ਗੱਲ ਹੋਵੇਗੀ ਇੱਕ ਟ੍ਰੇਨ ਦੀ ਜੋ ਚਲਾਈ ਜਾ ਰਹੀ ਹੈ ਸ਼ਰਧਾਲੂਆਂ ਦੇ ਲਈ ਤੇ ਚਲਾਈ ਜਾ ਰਹੀ ਹੈ ਵੈਸ਼ਨੋ ਦੇਵੀ ਮਾਤਾ ਦੇ ਦਰਸ਼ਨ ਕਰਨ ਵਾਲੇ ਸ਼ਰਧਾਲੂਆਂ ਦੇ ਲਈ। ਜੀ ਅਹਿਮ ਖਬਰ ਹੈ, ਇਸ ਕਰਕੇ ਅੱਜ ਸ਼ੁਰੂਆਤ ਇਸ ਤੋਂ ਕਰ ਰਹੇ ਹਾਂ। ਵੈਸ਼ਨੋ ਦੇਵੀ ਤੋਂ ਅੰਮ੍ਰਿਤਸਰ ਤੱਕ ਚੱਲੇਗੀ ਵੰਦੇ ਭਾਰਤ ਵੈਸ਼ਨੋ ਦੇਵੀ ਜਿਹੜੀ ਟ੍ਰੇਨ ਹੈ, ਵੰਦੇ ਭਾਰਤ ਟ੍ਰੇਨ ਵੈਸ਼ਨੋ ਦੇਵੀ ਤੋਂ ਅੰਮ੍ਰਿਤਸਰ ਤੱਕ ਸਿੱਧੀ ਰੇਲ ਯਾਤਰਾ ਹੁਣ ਕੀਤੀ ਜਾ ਸਕੇਗੀ। 10 ਅਗਸਤ ਨੂੰ ਪ੍ਰਧਾਨ ਮੰਤਰੀ ਮੋਦੀ ਦਿਖਾਉਣਗੇ ਹਰੀ ਝੰਡੀ। ਹਫ਼ਤੇ ਦੇ 6 ਦਿਨ ਇਹ ਟ੍ਰੇਨ ਚੱਲੇਗੀ, ਹਾਲਾਂਕਿ ਮੰਗਲਵਾਰ ਨੂੰ ਇਹ ਟ੍ਰੇਨ ਨਹੀਂ ਜਾਇਆ ਕਰੇਗੀ। ਜਿਹੜਾ ਟ੍ਰੇਨ ਨੰਬਰ ਹੋਏਗਾ 26406, ਇਹ ਟ੍ਰੇਨ ਚੱਲੇਗੀ। ਪ੍ਰਧਾਨ ਮੰਤਰੀ ਮੋਦੀ ਇਸ ਨੂੰ ਹਰੀ ਝੰਡੀ ਦਿਖਾਉਣਗੇ 10 ਅਗਸਤ ਨੂੰ। ਕਾਬਲੇ ਗੌਰ ਹੈ ਕਿ ਜੇਕਰ ਅਸੀਂ ਜ਼ਿਕਰ ਕਰੀਏ ਵੈਸ਼ਨੋ ਦੇਵੀ ਧਾਮ ਦਾ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਜਾਂਦੇ ਨੇ ਸ਼ਰਧਾਲੂ, ਖਾਸ ਤੌਰ ਤੇ ਹਿੰਦੂ ਧਰਮ ਦੇ ਨਾਲ ਜੁੜੇ ਹੋਏ ਲੋਕ। ਔਰ ਕਾਬਲੇ ਗੌਰ ਇਹ ਵੀ ਹੈ ਕਿ ਵੈਸ਼ਨੋ ਦੇਵੀ ਦੀ ਜਿਹੜੀ ਯਾਤਰਾ ਉਹ ਕਟੜਾ ਤੋਂ ਸ਼ੁਰੂ ਹੁੰਦੀ ਹੈ, ਜੰਮੂ ਦੇ ਕਟੜਾ ਤੋਂ, ਤਾਂ ਕਟੜਾ ਤੱਕ ਇਹ ਟ੍ਰੇਨ ਹੈ ਜਿਹੜੀ ਮੁਸਾਫਰਾਂ ਨੂੰ ਉੱਥੇ ਪਹੁੰਚਾਏਗੀ। ਹਾਲਾਂਕਿ ਵੱਖ-ਵੱਖ ਥਾਵਾਂ ਤੋਂ ਆਲਰੇਡੀ ਜਿਹੜੀ ਵੰਦੇ ਭਾਰਤ ਟ੍ਰੇਨ ਹੈ ਉਹ ਜਿਹੜੇ ਸ਼ਰਧਾਲੂ ਹੈ ਉਹਨਾਂ ਨੂੰ ਕਟੜਾ ਤੱਕ ਲੈ ਕੇ ਜਾਂਦੀ ਹੈ, ਜੰਮੂ ਕਟੜਾ ਤੱਕ। ਔਰ ਉਸ ਤੋਂ ਬਾਅਦ ਪੈਦਲ ਯਾਤਰਾ ਹੁੰਦੀ ਹੈ ਕਰੀਬ 13-14 ਕਿਲੋਮੀਟਰ ਦੀ, ਕਿ ਉਸ ਪੈਦਲ ਯਾਤਰਾ ਦੇ ਜ਼ਰੀਏ ਮਾਤਾ ਦੇ ਭਵਨ ਤੱਕ ਪਹੁੰਚਦੇ ਨੇ ਜਿਹੜੇ ਸ਼ਰਧਾਲੂ ਹੁੰਦੇ ਨੇ। ਔਰ ਹੁਣ ਅੰਮ੍ਰਿਤਸਰ ਤੋਂ ਲੈ ਕੇ ਵੈਸ਼ਨੋ ਦੇਵੀ ਟ੍ਰੇਨ ਹੈ ਜਿਹੜੀ ਅੰਮ੍ਰਿਤਸਰ ਤੋਂ ਵੈਸ਼ਨੋ ਦੇਵੀ ਤੱਕ ਸ਼ੁਰੂ ਕੀਤੀ ਗਈ। ਰੁਖ ਕਰਦੇ ਹਾਂ ਸਾਡੇ ਸਹਿਯੋਗੀ ਇਸ ਸਮੇਂ ਵਿਨੇਸ਼ ਕਟਾਰੀਆ ਸਾਡੇ ਨਾਲ ਨੇ। ਵਿਨੇਸ਼, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਇੰਪੋਰਟੈਂਟ ਹੈ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਉਹ ਵੈਸ਼ਨੋ ਦੇਵੀ ਜਾਣਾ ਚਾਹੁੰਦੇ ਨੇ, ਕਿੱਥੋਂ ਕਿੱਥੇ ਤੱਕ ਚੱਲੇਗੀ ਟ੍ਰੇਨ, ਕੁਝ ਟਾਈਮਿੰਗਸ ਨੂੰ ਲੈ ਕੇ ਕੀ ਇਨਫੋਰਮੇਸ਼ਨ ਤੁਹਾਡੇ ਕੋਲ?
ਗੌਰਵ, ਇਹ ਕਾਫੀ ਕਰੂਸ਼ੀਅਲ ਅਪਡੇਟ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਆਪਣਾ ਜੰਮੂ ਡਿਵੀਜ਼ਨ ਦੇ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਹੋਇਆ, ਉਹਦੇ ਵਿੱਚ ਉਹਨਾਂ ਨੇ ਮੈਂਸ਼ਨ ਕੀਤਾ ਕਿ 10 ਅਗਸਤ ਨੂੰ, ਆਂਦੀ 10 ਅਗਸਤ ਨੂੰ, ਯਾਨੀ ਕਿ ਸੰਡੇ ਦੇ ਦਿਨ, ਜਿਹੜੀ ਜੰਮੂ ਸ਼੍ਰੀ ਮਾਤਾ ਵੈਸ਼ਨੋ ਦੇਵੀ ਕਟਰਾ ਤੋਂ ਲੈ ਕੇ ਅੰਮ੍ਰਿਤਸਰ ਦੇ ਵਿਚਕਾਰ ਇੱਕ ਵੰਦੇ ਭਾਰਤ ਟ੍ਰੇਨ ਸ਼ੁਰੂ ਹੋ ਰਹੀ ਹੈ, ਜਿਹੜੀ ਕਿ ਚਿਰਾਂ ਪੁਰਾਣੀ ਮੰਗ ਚੱਲ ਰਹੀ ਸੀ, ਸਪੈਸ਼ਲੀ ਜਦੋਂ ਤੋਂ ਕਟਰਾ ਦਾ ਰੇਲਵੇ ਸਟੇਸ਼ਨ ਬਣਿਆ ਹੈ ਕਿ ਅੰਮ੍ਰਿਤਸਰ ਇੱਕ ਬਹੁਤ ਵੱਡਾ ਧਾਰਮਿਕ ਸਥਲ ਹੈ। ਆਪਾਂ ਜਾਣਦੇ ਹਾਂ ਉੱਥੇ ਦਰਬਾਰ ਸਾਹਿਬ ਵੀ ਹੈ, ਦੁਰਗਿਆਣਾ ਮੰਦਿਰ ਵੀ ਹੈ, ਰਾਮ ਤੀਰਥ ਵੀ ਹੈ ਤੇ ਮਾਤਾ ਵੈਸ਼ਨੋ ਦੇਵੀ ਵੀ ਆਪਾਂ ਜਾਣਦੇ ਹਾਂ ਕਿ ਹਿੰਦੂ ਧਰਮ ਦਾ ਇੱਕ ਬਹੁਤ ਹੀ ਵੱਡਾ ਧਾਰਮਿਕ ਸਥਲ ਹੈ। ਉੱਥੇ ਦੋਨਾਂ ਥਾਵਾਂ ਤੇ ਲੱਖਾਂ ਦੀ ਤਾਦਾਦ ਵਿੱਚ ਸ਼ਰਧਾਲੂ ਜਾਂਦੇ ਹੈ ਤੇ ਉਹ ਮੰਗ ਨੂੰ ਹੁਣ ਆਪਾਂ ਕਹਿ ਸਕਦੇ ਹਾਂ ਕਿ ਉਹ ਮਨਜ਼ੂਰੀ ਮਿਲ ਗਈ ਹੈ। ਤੇ ਫਿਰੋਜ਼ਪੁਰ ਡਿਵੀਜ਼ਨ ਵੱਲੋਂ ਇਹ ਜਿਹੜਾ ਹੈ ਜਾਣਕਾਰੀ ਸ਼ੇਅਰ ਕੀਤੀ ਗਈ ਹੈ ਕਿ ਜਿਹੜੀ ਮਾਤਾ ਵੈਸ਼ਨੋ ਦੇਵੀ ਕਟਰਾ ਤੋਂ ਲੈ ਕੇ ਅੰਮ੍ਰਿਤਸਰ ਤੱਕ ਇੱਕ 10 ਅਗਸਤ ਤੋਂ ਟ੍ਰੇਨ ਲਾਂਚ ਹੋ ਰਹੀ ਹੈ ਵੰਦੇ ਭਾਰਤ, ਜਿਹਨੂੰ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀਡੀਓ ਕਾਨਫਰੈਂਸਿੰਗ ਰਾਹੀਂ ਹਰੀ ਝੰਡੀ ਦਿਖਾ ਕੇ ਰਵਾਨਾ ਕਰਨਗੇ। ਤੇ ਇਹ ਟ੍ਰੇਨ ਦੀ ਜੇ ਮੈਂ ਟਾਈਮਿੰਗ ਦੀ ਗੱਲ ਕਰਾਂ ਤਾਂ ਸਵੇਰੇ 6:40 ਤੇ ਚੱਲੂਗੀ ਮਾਤਾ ਵੈਸ਼ਨੋ ਦੇਵੀ ਤੋਂ ਤੇ 12:20 ਤੇ ਦੁਪਹਿਰੇ ਅੰਮ੍ਰਿਤਸਰ ਪਹੁੰਚ ਜੂਗੀ। ਤੇ ਰਾਸਤੇ ਵਿੱਚ ਜਿੱਥੇ ਇਹਦਾ ਸਟਾਪੇਜ ਹੋਊਗਾ, ਜੰਮੂ ਹੋ ਗਿਆ, ਉਹ ਤਾਂ ਸੁਭਾਵਿਕ ਹੈ, ਜੰਮੂ ਮੇਜਰ ਸਟੇਸ਼ਨ ਹੈ, ਜੰਮੂ ਤਵੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਪਠਾਨਕੋਟ ਕੈਂਟ ਉਸ ਦੇ ਨਾਲ ਹੀ ਇੱਕ ਕਾਫੀ ਵੱਡਾ ਸਟੇਸ਼ਨ ਹੈ, ਜਲੰਧਰ ਸਿਟੀ ਪੰਜਾਬ ਵਾਸੀਆਂ ਲਈ ਕਾਫੀ ਕਰੂਸ਼ੀਅਲ ਹੈ, ਤੇ ਨਾਲ ਬਿਆਸ, ਤੇ ਉਸ ਤੋਂ ਬਾਅਦ ਅੰਮ੍ਰਿਤਸਰ ਦਾ ਫਿਰ ਸਟੇਸ਼ਨ ਹੈ। ਤੇ ਫਿਰ ਜੇ ਇਹਦੀ ਵਾਪਸੀ ਦੀ ਗੱਲ ਕਰੀਏ ਤਾਂ ਸ਼ਾਮ ਨੂੰ 4:25 ਤੇ, ਯਾਨੀ ਕਿ ਕਰੀਬ 4:30 ਵਜੇ ਇਹ ਮਾਤਾ ਜਿਹੜੀ ਟ੍ਰੇਨ ਹੈ ਅੰਮ੍ਰਿਤਸਰ ਤੋਂ ਰਵਾਨਾ ਹੋਊਗੀ ਤੇ ਉਸ ਤੋਂ ਬਾਅਦ 10 ਵਜੇ ਫੇਰ ਵਾਪਿਸ ਜਿਹੜੀ ਮਾਤਾ ਵੈਸ਼ਨੋ ਦੇਵੀ ਪਹੁੰਚੂਗੀ। ਤੇ ਵਾਪਸੀ ਤੇ ਵੀ ਸੇਮ ਸਟਾਪੇਜ ਰਹੂਗਾ, ਜਿਹੜਾ ਬਿਆਸ ਹੈ, ਜਲੰਧਰ ਸਿਟੀ ਹੈ, ਪਠਾਨਕੋਟ ਕੈਂਟ ਹੈ ਤੇ ਜੰਮੂ ਹੈ। ਤੇ ਇਹ ਇਸ ਨਾਲ ਕਹਿ ਸਕਦੇ ਹਾਂ ਕਿ ਜਿਹੜੇ ਮਾਤਾ ਵੈਸ਼ਨੋ ਦੇਵੀ ਕਟਰਾ ਜਾਣ ਵਾਲੇ ਹੈ, ਗੋਲਡਨ ਟੈਂਪਲ ਜਾਣ ਵਾਲੇ ਹੈ, ਦੁਰਗਿਆਣਾ ਮੰਦਿਰ ਜਾਣ ਵਾਲੇ ਹੈ, ਸਾਰੇ ਸ਼ਰਧਾਲੂਆਂ ਨੂੰ ਜਿਹੜਾ ਕਾਫੀ ਮਾਤਰਾ ਵਿੱਚ ਫਾਇਦਾ ਹੋਣ ਵਾਲਾ ਹੈ। ਤੇ ਹਫ਼ਤੇ ਵਿੱਚ 6 ਦਿਨ ਚੱਲੂਗੀ ਇਹ ਟ੍ਰੇਨ। ਇੱਕ ਮੰਗਲਵਾਰ ਦਾ ਦਿਨ ਅਜਿਹਾ ਹੈ ਜਿਹੜਾ ਹੁਣ ਤੱਕ ਇਹ ਟ੍ਰੇਨ ਨਹੀਂ ਚੱਲਣੀ, ਬਾਕੀ 6 ਦੇ 6 ਦਿਨ ਇਹ ਟ੍ਰੇਨ ਚੱਲੂਗੀ, ਜਿਸ ਨਾਲ ਆਪਣੇ ਆਪ ਵਿੱਚ ਇਹ ਆਪਾਂ ਕਹਿ ਸਕਦੇ ਹਾਂ ਵੀ ਡੇਲੀ ਬੇਸਿਸ ਤੇ ਜਿਹੜੇ ਪੈਸੇਂਜਰ ਜਾਣ ਵਾਲੇ ਆ ਉਹ ਇਸ ਟ੍ਰੇਨ ਤੋਂ ਲਾਹਾ ਲੈ ਸਕਦੇ ਆ।
ਠੀਕ ਹੈ,
ਤੇ 10 ਤਰੀਕ, ਅੱਜ 6 ਤਰੀਕ ਹੋ ਗਈ, ਅੱਜ ਤੋਂ 4 ਦਿਨਾਂ ਬਾਅਦ ਹੈ ਇਸ ਟ੍ਰੇਨ ਦੀ ਜਿਹੜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸ਼ੁਰੂਆਤ ਕਰਨ ਵਾਲੇ ਹੈ।
ਠੀਕ ਹੈ,
ਜੀ ਗੌਰਵ।
ਠੀਕ ਹੈ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਸਾਡੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਇੰਪੋਰਟੈਂਟ ਹੈ ਕਿ ਜਲਦੀ ਵੰਦੇ ਭਾਰਤ ਟ੍ਰੇਨ ਸਾਨੂੰ ਚੱਲਦੀ ਹੋਈ ਨਜ਼ਰ ਆਈ।